ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਨਵੇਂ ਵਲੌਗ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਖੁੱਡੇ ਪਾਉਣੇ ਆ ਜੀ ਇੱਥੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੱਗੇ ਹਾਂ ਜੀ ਖੁੱਡੇ ਪਾਉਣ ਕਬੂਤਰਾਂ ਦੇ, ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਪਹਿਲਾਂ ਅਸੀਂ ਹੁਣ ਇੱਥੇ ਲਾਉਣ ਲੱਗੇ ਹਾਂ ਜੀ ਆਹ ਗਾਰੇ ਨੂੰ ਵਾੜ। ਕਿਵੇਂ ਲਾਉਂਦੇ ਐਂ ਕਰਕੇ?
ਦੇਖ ਹਾਂ, ਤੇ ਹੁਣ ਪਤਲੀ ਪਤਲੀ ਲਾਉਣੀ ਨੇ ਕਿਰਾ ਜਿਹੜਾ ਪਾਣੀ ਜਿਹਾ ਕਰ ਲਾ, ਪਤਲੀ ਪਤਲੀ ਵਾੜ ਜੀ ਲਾ ਦੀ।
ਪਿੱਛੇ ਹੋ ਜਾ, ਪਿੱਛੇ।
ਦੇਖੋ ਜੀ, ਵਾੜ ਵੂੜ ਲਾਉਣੇ ਬਾਅਦ ਚਨਾਈ ਚਨਾਈ ਸਟਾਰਟ ਕੀਤੀ ਉਹਦੀ ਤੁਹਾਨੂੰ ਹੁਣ ਦਿਖਾਵਾਂਗੇ। ਚੱਲ ਬਸ ਹੁਣ ਵਾੜ ਵੂੜ ਲਾ ਲਈਏ।
ਹੁਣ ਇੱਥੇ ਰੀਲ ਬਣਾ ਲਾ।
ਹਾਂਜੀ ਮਿੱਤਰੋ, ਇੱਧਰ ਆਪਾਂ ਖੁੱਡਾ ਖੱਡਾ ਪਾਈ ਜਾਂਦੇ। ਇੱਧਰ ਵਲੌਗਰ ਜੀ, ਦੱਸੋ ਬਾਈ ਥੋੜਾ ਜਿਹਾ।
ਹਾਂਜੀ ਵੀਰੇ, ਖੁੱਡਾ ਪਾਉਣ ਲੱਗ ਗਏ ਸੀਗੇ ਤੇ ਇਧਰ ਇੱਕ ਵਾਰ ਕੱਢਤਾ ਤੇ ਵਿਚਾਲੜਾ ਬਾਹਰ ਰਹਿ ਗਿਆ। ਇੱਧਰਲੇ ਪਾਸੇ ਕਬੂਤਰੀਆਂ ਦਾ, ਉਧਰ ਕਬੂਤਰਾਂ ਦਾ, ਉਧਰ ਜੋੜੀਆਂ ਦਾ, ਇੱਧਰ ਜਿਹੜੇ ਕਬੂਤਰ ਕਬੂਤਰੀ ਜਿਹੜੇ ਮਤਲਬ ਨਹੀਂ ਕਢਾਉਣੇ ਬੱਚੇ ਕਬੂਤਰਾਂ ਦਾ, ਉਹਨਾਂ ਦਾ। ਠੀਕ ਆ ਜੀ, ਉਧਰ ਮੇਨ ਆ, ਇੱਧਰ ਆਏ ਆ। ਠੀਕ ਹੈ ਜੀ, ਤੇ ਬਾਕੀ ਗੇੜ
ਠੀਕ ਹੈ ਜੀ, ਬਸ ਕੱਢ ਕੁੱਢ ਕੇ ਹੁਣ ਤੁਹਾਨੂੰ ਮਿਲਾਂਗੇ ਆ ਖੁੱਡਾ।
ਦੋ ਤਿੰਨ ਰਵੇ ਕੱਢ ਕੇ ਫਿਰ ਵਿਖਾਉਣੇ ਆ ਪ੍ਰੋਸੈਸ ਅੱਗੇ ਕੀ ਬਣਦਾ ਕੀ ਨਹੀਂ। ਕੇਰਾਂ ਤਾਂ ਅਸੀਂ ਸੂਤ ਸਾਤ ਬੰਨ੍ਹ ਕੇ ਚੰਗੀ ਤਰੀਕੇ ਨਾਲ ਕਰ ਲਈਏ ਕੰਮ ਵੀ ਕੋਈ ਕੰਧਾਂ ਟੇਢੀਆਂ ਨਾ ਨਿਕਲ ਜਾਣ। ਪਹਿਲਾਂ ਕੰਧਾਂ ਟੇਢੀਆਂ ਨਿਕਲੀਆਂ ਸਾਡੇ ਤੋਂ ਤੇ ਗਰਮੈਸ਼ ਬੜੀ ਸੀ ਪਿਛਲੇ ਖੁੱਡੇ 'ਚ, ਤਾਂ ਕਰਕੇ।
ਤਾਂ ਸੂਤ ਦੇਖੋ, ਬਹੁਤ ਹੀ ਜ਼ਿਆਦਾ ਤਕੜਾ ਸੂਤ ਆ।
ਇਹ ਅਮਰੀਕਾ ਤੋਂ ਮੰਗਾਇਆ।
ਦੇਖ ਲਓ ਜੀ, ਬਸ Desi ਜੁਗਾੜ ਕਰੀ ਜਾਂਦੇ ਆ ਜੀ। ਨਹੀਂ ਰਿਆਲ ਕਿੱਥੋਂ। ਹਾਂਜੀ ਮਿੱਤਰੋ, ਆਪਾਂ ਇੱਧਰ ਖੁੱਡੇ ਖਾੜੇ ਪਾਈ ਰੱਖੇ ਸੀ, ਪਾਈ ਜਾਂਦੇ ਸੀਗੇ ਜੀ। ਇੱਧਰ ਦੇਖ ਲਓ, ਹੁਣ ਆਪਾਂ ਟਾਈਮ ਲੈਸ ਲਾਵਾਂਗੇ। ਇੱਧਰ ਆਪਾਂ ਬੰਦੇ ਛੱਡ ਰੱਖੇ ਆ ਬਾਹਰੋਂ, ਇੰਪੋਰਟ ਕਰਾ ਰੱਖਿਆ। ਇੱਧਰ ਮਿਸਤਰੀ ਜਗਸੀਰ ਜੀ ਬਣੇ ਹੋਏ ਅੱਜ। ਤਾਂ ਆਪਾਂ ਹੁਣ ਟਾਈਮ ਪਲੱਸ ਕੀ ਹੁੰਦਾ ਉਹ ਟਾਈਮਲੈਸ ਲਾ ਕੇ ਛੱਡਦੇ ਆ ਜੀ।
ਟਾਈਮਲੈਸ।
ਤੁਸੀਂ ਇੰਜੋਏ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਬਸ ਲਾਉਣੇ। ਹਾਂਜੀ ਮਿੱਤਰੋ, ਇੱਧਰ ਮਿਸਤਰੀ ਜੀ ਲੱਗੇ ਹੋਏ ਸੀ। ਦੇਖੋ ਜੀ, ਪੂਰੇ ਚੋਟੀ ਦੇ ਮਿਸਤਰੀ ਆ ਜੀ।
ਉਹ ਕਰੰਟ
ਇਹਨਾਂ ਨੇ ਤਾਜ ਮਹਿਲ ਦੀ ਚਨਾਈ ਕੀਤੀ ਸੀ।
ਅਸੀਂ ਕਰੰਡੀ ਕਰੁੰਡੀ ਨਾਲ ਨਹੀਂ ਲਾਉਂਦੇ, ਰੱਬ ਨੇ ਹੱਥ ਦਿੱਤੇ ਆ।
ਹੱਥ ਦੇਖੋ ਜੀ, ਹਾਂ ਰੱਬ ਨੇ ਹੱਥ ਦਿੱਤੇ ਆ। ਦੇਖੋ ਜੀ, ਇੱਧਰ ਆਪਣੇ ਵਾਸਤੇ ਬੇਰ ਲਿਆਈ ਜਾਂਦਾ। ਦੇਖੋ ਜੀ, ਕਿਰੇ ਕਿਰੇ ਬੇਰ ਆ ਜੀ। ਖਾਣੇ ਆ ਬਾਈ ਜੀ?
ਨਹੀਂ ਨਹੀਂ ਜੀ, I am so also busy.
ਦੇਖੋ ਜੀ, ਭੁੱਖ ਲੱਗ ਗਈ ਸੀ ਆਪਣੇ। ਬਸ ਆ ਇੱਕ ਲੱਗੀ ਹੈ ਬੇਰੀ ਇੱਥੇ, ਬੇਰ ਜਿੰਨੇ ਮਰਜ਼ੀ ਖਾਓ। ਕਿੰਨੇ ਚਿਰ ਚ ਬਾਈ ਚਨਾਈ ਹੋ ਜੂਗੀ?
ਕੱਲ ਤੱਕ।
ਕੱਲ ਤੱਕ? ਠੀਕ ਹੈ ਜੀ। ਹਾਂਜੀ ਮਿੱਤਰੋ, ਇੱਧਰ ਖੁੱਡੇ ਖਾਡੇ ਦੇਖ ਲਓ ਜੀ, ਬਣਾਤੇ ਸੀ ਥੋੜੇ। ਛੱਤ ਛੁੱਤ ਤਾਂ ਉੱਧਰਲੀ ਚਨਾਈ ਰਹਿੰਦੀ ਹੈ ਜੀ, ਉਹ ਆਪਾਂ ਕੱਲ ਕਰਾਂਗੇ। ਥੋੜਾ ਜਿਹਾ ਤੁਹਾਨੂੰ ਦਿਖਾ ਦਈਏ। ਦੇਖ ਲਓ ਜੀ, ਚੈੱਕ ਕਰ ਲਓ ਖੁੱਡੇ ਖਾਡੇ।
ਦੇਖ ਲਓ। ਤਾਂ ਕੱਲ੍ਹ ਪੂਰੀ ਚਨਾਈ ਚੱਕ ਦੇਣੀ ਹੈ ਜੀ, ਛੱਤ ਛੁੱਤ ਲਾ ਦੇਣੀ ਆਪਾਂ, ਠੀਕ ਹੈ। ਤਾਂ ਬਾਅਦ ਚੋਂ ਮਿਲਾਂਗੇ ਤੁਹਾਨੂੰ, ਹੁਣ ਘਰੇ ਘਰੇ ਜਾ ਵੜੀਏ। ਹਾਂਜੀ ਮਿੱਤਰੋ, ਆਪਾਂ ਉਦੋਂ ਖੁੱਡੇ ਖਾਡੇ ਦੀ ਚਨਾਈ ਕਰਦੇ ਸੀ, ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ। ਤਾਂ ਅੱਜ ਆਪਾਂ ਛੱਤ ਛੁੱਤ ਸਾਰਾ ਕੁਛ ਲਾ ਦੇਣਾ ਜੀ, ਸਿਸਟਮ ਪੂਰਾ ਹੈਵੀ ਕਰ ਦੇਣਾ ਜੀ ਅੱਜ। ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ। ਗਾਰਾ ਗੂਰਾ ਤਿਆਰ ਆ ਬਾਈ ਜੀ? ਤਿਆਰ ਆ, ਦੇਖ ਲਓ ਜੀ, ਚਨਾਈ ਚਨੂਈ ਓਕੇ ਕਰਤੀ ਸੀ। ਥੋੜ੍ਹਾ ਜਿਹਾ ਬਾਈ ਤੁਸੀਂ ਖੜੇ ਹੋ, ਆਪਾਂ ਥੰਬਨੇਲ ਵਾਸਤੇ ਫੋਟੋ ਖਿੱਚ ਲਾਂਗੇ। ਖੜੋ ਦੋਵੇਂ ਤੁਸੀਂ, ਫੋਟੋ ਖਿੱਚ ਲਈ ਹੈ ਜੀ। ਬਸ ਜ਼ਿਆਦਾ ਐਕਸ਼ਨ ਉਕਸ਼ਨ ਨਾ ਕਰੋ ਹੁਣ। ਦੇਖ ਲਓ ਜੀ, ਬਸ ਇੱਥੇ ਚਾਰ ਪੰਜ ਰਦੇ ਇੱਥੇ ਲਾਉਣੇ, ਇੱਥੇ ਇੱਕ ਇੱਕ ਰਦਾ ਚੱਕ ਕੇ ਬਸ ਆਪਾਂ ਛੱਤ ਲਾ ਦੇਣੀ ਹੈ ਕਾਨੇ ਵਾਲੀ, ਠੀਕ ਆ। ਬਸ ਗਾਰਾ ਗਾਰਾ ਗੂਰਾ ਵੱਢ ਕੇ ਲਿਆਉਣੇ ਆ ਕਾਨੇ ਉੱਥੇ।
ਓਏ ਸ਼ਰਟ ਕਿਦੋਂ ਹੋਈ?
ਸ਼ਰਟ ਮੈਨੂੰ ਦੇਈ ਕੋਈ, ਮੈਂ ਖਰਾਬ ਨਹੀਂ ਕਰਨੀ ਭੈਣ ਜੋ ਆ ਬਾਹਾਂ ਬੂਹਾਂ ਛਿੱਲੀਆਂ ਜਾਂਦੀਆਂ ਕਾਨੇ ਨਾਲ ਤਾਂ, ਠੀਕ ਆ। ਭਲਾ ਕੋਈ ਬਾਹਾਂ ਹੀ ਲਈ ਓਏ। ਆਹ ਕਿਹੜਾ ਓਏ? ਆਹ ਤੁਸੀਂ ਦੱਸਿਓ ਜੀ ਕਮੈਂਟ ਕਰਕੇ, ਆਹ ਕਿਹੜਾ ਆ ਜਿਹੜਾ ਬੁੱਲਟ ਜਿਹਾ ਕਿਹੜਾ? ਚੱਲ ਜੀ ਠੀਕ ਆ, ਕਰਦੇ ਆ ਜੀ ਹੁਣ ਤਿਆਰ। ਤਾਂ ਬਸ ਬਸ ਜਦੋਂ ਖੁੱਡਾ ਖੁੱਡਾ ਪੈ ਪੂ ਗਿਆ ਉਦੋਂ ਹੀ ਤੁਹਾਨੂੰ ਦਿਖਾਵਾਂਗੇ ਹੁਣ।
ਆਹ ਬਣਵਾਏ ਉਹ ਤੋਂ
ਹਾਂ, ਗੇਟ ਗੂਟ ਬਣਵਾਏ ਆ ਜੀ, ਠੀਕ ਆ, ਦੇਖ ਲਓ ਬਸ। ਤਾਂ ਆਪਣਾ ਵਲੌਗ ਦੇਖ ਲਿਓ, ਆਪਾਂ ਬਾਹਰ ਰੱਖਿਆ ਕ੍ਰਿਕਟ ਦਾ ਟੂਰਨਾਮੈਂਟ ਤੇ ਗਏ ਸੀ, ਬਹੁਤ ਹੀ ਜ਼ਿਆਦਾ ਉੱਥੇ ਉਹ ਹੋਇਆ, ਕੀ ਹੋਇਆ ਸੀਗਾ,
ਕੁਝ
ਬੜਾ ਹੋਇਆ ਜੋ ਵੀ।
ਬਹੁਤ ਹੀ ਭੁੱਖੇ ਮਰ ਗਏ ਜੀ। ਅੱਜ ਤੋਂ ਬਾਅਦ ਆਪਾਂ ਨਹੀਂ ਜਾਂਦੇ। ਗਗਨ ਅੱਜ ਗਿਆ ਤਾਂ ਹੈਗਾ ਨਾ ਓਏ।
ਵੀ ਤੇ ਇਧਰ ਮਿੱਟੀ ਮੁੱਟੀ ਬਣਾਈ ਜਾਂਦੇ ਆ। ਆ ਦੇਖੋ ਜੀ, ਕਿਆ ਬਾਤਾਂ ਨੇ, ਖਿੱਚ ਕੇ ਰੱਖਿਆ ਮੁੰਡਿਆਂ ਨੇ ਕੰਮ ਪੂਰਾ। ਤੇ ਖੁੱਡੇ ਆਪਣੇ ਹੋਰ ਪਾਣੀ ਦੀ ਬਾਲਟੀ ਭਰ ਕੇ ਲਿਆਣ ਕੇ ਰੱਖਤੀ। ਇੱਟਾਂ ਉੱਟਾਂ ਅੱਜ ਪੂਰੀਆਂ, ਦੋ ਤਿੰਨ ਵਾਰ ਕੱਢਣੇ ਆ, ਨਿਕਲ ਆਉਣਗੇ ਤੇ ਮੁੜ ਕੇ ਛੱਤ ਲਾ ਦੇਣੀ ਆ। ਠੀਕ ਹੈ।
ਛੱਤ ਕਿਹੜੀ ਲਾਉਣੀ, ਆਰਸੀ ਕਿ ਦੂਜੀ?
ਆਰ ਸੀ।
ਆਰਸੀ ਠੀਕ ਹੈ, ਲਾ ਦਾਂਗੇ ਯਾਰ।
ਹੂੰ
ਮਸ਼ੀਨ ਮਸ਼ੀਨ ਮੰਗਾਈਏ ਕਿ ਨਹੀਂ? ਲਾ ਦਾਂਗੇ ਪਰਸੋਂ ਮੰਗਾ ਲਾਂ, ਗੱਲ ਕਰਦਾ ਫੋਨ।
ਮਸ਼ੀਨ ਮਸ਼ੀਨ ਮੰਗਾ ਲਾ।
ਫੋਨ ਕਰੀ ਯਾਰ।
ਇੱਥੇ ਲਾ ਲਾ ਕੋਠਿਆਂ।
ਲਾ ਐ ਦੱਸੀ ਥੋੜਾ ਇੰਟਰੋ ਦੇਈ ਯਾਰ ਬਾਈ।
ਉਹ ਬੋਲ ਜਗਸੀਰਾਂ।
ਹਾਂਜੀ ਬਾਈ, ਤਾਂ ਹੁਣ ਖੁੱਡੇ ਪਾਉਣ ਲੱਗ ਗਏ ਆ ਜੀ। ਇੱਧਰ ਵਾਰ ਇੱਕ ਦਾ ਕੱਢ ਤਾਂ ਇੱਕ ਰਹਿ ਗਿਆ। ਠੀਕ ਆ ਮੇਰੇ ਵੀਰੋ, ਤੇ ਹੌਲੀ ਹੌਲੀ ਕੰਮ ਖਿੱਚੀ ਜਾਂਦੇ ਆ।
ਇੱਧਰ ਬਾਈ ਆਪਾਂ ਲੱਗੇ ਹੋਏ ਆ, ਆਪਾਂ ਥੋੜੇ ਜਿਹੇ ਮਤਲਬ ਜ਼ਿਆਦਾ ਆਪਾਂ ਪ੍ਰੋਫੈਸ਼ਨਲ ਮਿਸਤਰੀ ਹੈ ਨਹੀਂਗੇ, ਬਸ ਟਾਈਮ ਪਾਸ ਜਾਂ।
ਹੋਰ ਮਿਸਤਰੀ ਕਿੰਨੇ ਕੁ ਦਾ ਖਰਚਾ ਆ ਜੀ ਖੁੱਡੇ ਖੁੱਡੇ ਪਾਉਣ ਦਾ?
ਖੁੱਡੇ ਦਾ ਖਰਚਾ ਆਪਾਂ ਨੂੰ ਪਤਾ ਨਹੀਂ, ਉਹਨੂੰ ਪੁੱਛੋ ਮਾਲਕ ਕਿੱਥੇ ਆ ਮਾਲਕ।
ਕਿੰਨੇ ਠੇਕਾ ਮੰਗਾਇਆ ਤੂੰ ਸਾਡੇ ਨਾਲ?
ਇੱਕ ਲੱਖ ਡੇਢ ਹਜ਼ਾਰ ਦਾ
ਫੇਰ ਜ਼ਿਆਦਾ ਨਹੀਂ ਮੰਗਾਇਆ
ਇੱਕ ਲੱਖ ਡੇਢ ਹਜ਼ਾਰ ਦਾ। ਕਦੋਂ ਚੈੱਕ ਦੋਗੇ, ਕੈਸ਼ ਦੋਗੇ?
ਕੈਸ਼।
ਕੈਸ਼।
ਕੈਸ਼, ਚੱਲ ਠੀਕ ਹੈ।
ਚਲੋ ਜੀ। ਹਾਂਜੀ ਮਿੱਤਰੋ, ਇੱਧਰ ਦੇਖ ਲਓ ਜੀ ਤੁਸੀਂ, ਥੋੜਾ ਜਿਹਾ ਆਪਾਂ ਚਨਾਈ ਚਨੂਈ ਪੂਰੀ ਕਰਤੀ ਆ ਜੀ, ਦੇਖ ਲਓ। ਥੋੜਾ ਜਿਹਾ ਦੱਸ ਤਾਂ ਜਾਓ ਇੱਧਰ, ਦੱਸ ਜਾ ਥੋੜਾ ਜਿਹਾ।
ਕੀ ਦੱਸਣਾ?
ਕਰਨਾ।
ਹੁਣ ਇੱਧਰ ਗੇਟ ਲਾਉਣੇ ਆ ਜੀ, ਬਸ ਇੱਕ ਇੱਧਰ ਲਾਉਣਾ, ਇੱਕ ਉੱਧਰ ਲਾਉਣਾ।
ਠੀਕ ਹੈ ਜੀ, ਆਪਣੇ ਬੇਲੀ ਆਏ ਸੀ ਸੁਜਲ ਜੀ। ਹੋਰ ਦੱਸੋ ਬਾਈ ਜੀ?
ਵਧੀਆ ਵੀਰੇ।
ਥੋੜਾ ਦੱਸਿਆ ਸਾਡੀ ਆਡੀਅੰਸ ਨੂੰ।
ਵੀਰੇ, ਬਹੁਤ ਵਧੀਆ ਮਿਸਤਰੀ, ਕਿਸੇ ਨੇ ਬੁਕਿੰਗ ਕਰਨਾ ਹੋਇਆ ਤਾਂ ਇੱਕ ਦੋ ਹਜ਼ਾਰ ਰੁਪਇਆ ਦਿਹਾੜੀ ਹੈ, ਠੀਕ ਹੈ?
ਹਾਂਜੀ।
ਰੋਟੀ ਪਾਣੀ ਤੁਹਾਡਾ, ਰਹਿਣ ਸਹਿਣ ਤੁਹਾਡਾ, ਬਸ ਇਹਨੇ ਆਣਾ ਹੀ ਹੈ।
ਹਾਂਜੀ। ਬਸ ਜੀ।
ਵੀਆਈਪੀ ਕੰਮ ਹੈ। ਠੀਕ ਹੈ।
ਆ ਮਜ਼ਦੂਰ ਹਮੇਸ਼ਾ ਹਮਾਰੇ ਸਾਥ ਹੋਤਾ ਹੈ, ਦੇਖ ਲਓ।
ਗੰਗਾਨਗਰ ਦੇ ਵਿੱਚ ਜਿਹੜਾ ਪੀਵੀਆਰ ਮੋਲ ਹੈ ਨਾ, ਉਹ ਇਹਦੇ ਬਣਾਇਆ ਹੋਇਆ ਕਿਸੇ ਟਾਈਮ।
ਦੇਖ ਲਓ ਜੀ। ਬਸ ਜੀ, ਆਪਾਂ ਹੁਣ ਇੱਥੇ ਛੱਤ ਛੁੱਤ ਲਾਉਨੇ ਆ। ਇੱਧਰ ਦੋ ਆਪਾਂ ਗੇਟ ਲਾ ਦਿੰਨੇ ਆ, ਤਾਂ ਗੇਟ ਦਿਖਾ ਦਿੰਦੇ। ਗੇਟ ਕਿੱਥੇ ਹੋਏ?
ਗੇਟ
ਗੇਟ, ਇੱਕ ਗੇਟ ਆਪਾਂ ਛੋਟਾ ਲਾਉਣਾ ਤਾਂ ਵੱਡਾ ਗੇਟ ਉਹ ਪਿਆ, ਦੇਖ ਲਓ ਜੀ ਤੁਸੀਂ। ਤਾਂ ਬਸ ਆਪਾਂ ਗੇਟ ਗੂਟ ਲਾ ਕੇ ਹੁਣ ਤੁਹਾਨੂੰ ਦਿਖਾਵਾਂਗੇ। ਜ਼ਿਆਦਾ ਆਪਾਂ ਸਟੋਰੇਜ ਨਹੀਂ ਭਰਦੇ ਫੋਨ ਦੀ। ਹਾਂਜੀ ਮਿੱਤਰੋ, ਦੇਖ ਲਓ ਜੀ, ਇੱਧਰ ਗੇਟ ਗੂਟ ਆਪਾਂ ਲਾਈ ਜਾਂਦੇ ਆ, ਇੱਧਰ ਦੇਖ ਲਓ। ਤਾਂ ਇੱਧਰ ਆਪਣਾ ਦਿਹਾੜੀਆ ਲਾ ਰੱਖਿਆ।
ਉਹ ਤਾਂ ਪੋਰਨ ਸਟਾਰ ਹੈ।
ਤੂੰ ਤਾਂ ਨਾ ਦਿਖਾ, ਆਪਾਂ ਹੀ ਪਾਉਣੀ ਆ, ਦਿਖਾ ਦੇ।
ਨਹੀਂ ਹੈਗਾ ਤੇਰੇ ਤੋਂ ਫੋਨ।
ਦਿਖਾਈ ਕੈਪਸੂਲ, ਦਿਖਾਈ ਓਏ ਕੈਪਸੂਲ। ਦੇਖੋ ਜੀ, ਮੁੰਡਾ ਰੈਡੀ ਕਰੀ ਜਾਂਦਾ ਮਸਾਲਾ ਮਸੂਲਾ, ਦੇਖ ਲਓ ਜੀ। ਹਾਂਜੀ ਮਿੱਤਰੋ, ਹੁਣ ਤੁਹਾਨੂੰ ਦੱਸ ਦਈਏ ਖੁੱਡੇ ਕਿੰਨੇ ਕੀ ਬਣ ਗਏ ਆਪਣੇ ਆਪਣੇ ਕੀ ਜਗਸੀਰ ਦੇ। ਦੇਖ ਲਓ ਜੀ, ਖੁੱਡੇ ਖਾਡੇ ਬਸ ਹੁਣ ਗੇਟ ਗੂਟ ਲਾਈ ਜਾਂਦੇ ਆ, ਦੇਖ ਲਓ ਜੀ। ਬਸ ਛੱਤ ਆਪਾਂ ਸਰ ਸੁਰ ਹੁਣ ਵੱਢ ਕੇ ਲਿਆਵਾਂਗੇ, ਉੱਤੇ ਛੱਤ ਲਾ ਦਾਂਗੇ ਕਾਨੇ ਵਾਲੀ। ਤਾਂ ਬਸ ਆਪਾਂ ਇੱਧਰ ਫੋਨ ਚਾਰਜ ਲਾ ਰੱਖਿਆ ਪਾਵਰ ਬੈਂਕ ਨਾਲ, ਕਿਉਂਕਿ ਅੱਜ ਲਾਈਟ ਤਾਂ ਹੈ ਨਹੀਂ ਗੀ। ਤਾਂ ਤਾਂ ਰੋਟੀ ਟਾਟੀ ਖਾਂਦੇ ਆ ਜੀ, ਬਾਅਦ ਚ ਆਪਾਂ ਕਰਦੇ ਹਾਂ ਕੰਟੀਨਿਊ ਵਲੌਗ। ਗੋਹਾ ਆ ਗਿਆ ਹੈ।
ਰਮਣੀ ਬਣਾਏ।
ਇਹਨਾਂ ਨੇ ਬਣਾਇਆ, ਬਿਲਡਿੰਗ ਬਣਾਈ ਹੈ ਇੱਕ ਉੱਥੇ ਨਾ।
ਖਾਣ ਨੂੰ ਆਣਾ ਕੀ ਬਣਾਇਆ?
ਖਾਣ ਨੂੰ ਪਤਾ ਨਹੀਂ ਕੀ, ਪਨੀਰ ਬਣਾਇਆ ਨਾ, ਪਨੀਰ। ਹਾਂਜੀ, ਹੁਣ ਤੁਹਾਨੂੰ ਥੋੜਾ ਜਿਹਾ ਦੱਸ ਕੇ ਆਪਾਂ ਗੇਟ ਗੂਟ ਲਾਤੇ ਆ ਜੀ, ਦੇਖ ਲਓ, ਗੇਟ ਗੂਟ ਲਾਤੇ, ਹੁਣ ਸਰ ਲੈਣ ਚੱਲੇ ਆ, ਦੇਖ ਲਓ, ਠੀਕ ਆ। ਤੇ ਬਸ ਹੁਣ ਸਰ ਲਿਆ ਕੇ ਉੱਤੇ ਛੱਤ ਹੀ ਪਾਉਣੀ ਆ ਆਪਾਂ। ਤਾਂ ਬਸ ਹੁਣ ਸਰ ਲੈਣ ਚੱਲੇ ਗਏ ਜੀ।
ਅੱਧੇ ਘੰਟੇ ਦਾ ਕੰਮ ਰਹਿ ਗਿਆ।
ਬਸ ਹੁਣ ਅੱਧੇ ਘੰਟੇ ਦਾ ਕੰਮ ਰਹਿ ਗਿਆ ਜੀ।
ਮੀਤ ਘਰੇ ਚੱਲੇ, ਪਹਿਲਾਂ ਪਾਵਰ ਬੈਂਕ ਚੱਕ ਲਿਆਵਾਂਗੇ।
ਪਹਿਲਾਂ ਪਾਵਰ ਬੈਂਕ ਚੱਕ ਲਿਆ ਜੀ ਆਪਣਾ, ਚਾਰਜ ਲਾ ਰੱਖਿਆ। ਹਾਂਜੀ ਮਿੱਤਰੋ, ਹੁਣ ਆਪਾਂ ਕਾਨੇ ਕੂਨੇ ਲੈਣ ਆ ਗਏ ਸੀਗੇ, ਥੋੜੀ ਜਿਹੀ ਭਕਾਈ ਜ਼ਿਆਦਾ ਹੀ ਹੋ ਗਈ। ਪਹਿਲਾਂ ਅਸੀਂ ਉਧਰਲੇ ਬੰਨੇ ਜਾ ਚੁੱਕੇ ਸੀ, ਉਧਰਲੇ ਬੰਨੇ।
ਤੇ ਹੁਣ ਇੱਥੇ
ਓਏ ਕਵਰ ਵਿੱਚ ਆ ਜਾਂਦਾ ਵੀਡੀਓ ਦੇ ਚੱਲਦੀ ਚੱਲਦੀ, ਇਹ ਕਵਰ ਬੜਾ ਢਿੱਲਾ।
ਉਹ ਉੱਥੋਂ ਲਿਆਉਣੇ ਆ, ਆਏ ਪੈਸੇ ਉਹ ਖੜੇ।
ਇੱਕ ਤਾਂ ਉਹ ਖੜੇ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ ਜੀ, ਜੇ ਹੋ ਗਿਆ ਤਾਂ। ਇਹ ਉਹ ਵੇ ਹੁਣ ਜਾਂਦੇ ਆ ਜੀ, ਥੋੜਾ ਫੋਨ ਸਿੱਧਾ ਕਰ ਗਿਆ ਜੀ, ਦੁਬਾਰਾ ਵੀਡੀਓ ਕੱਟ ਕੇ ਲਾਉਣੇ ਆ। ਹਾਂਜੀ ਮਿੱਤਰੋ, ਇੱਧਰ ਆਪਾਂ ਹੁਣ ਕਾਨੇ ਕੂਨੇ ਵੱਢਣ ਲੱਗ ਗਿਆ ਜੀ, ਦੇਖ ਲਓ ਜੀ, ਠੀਕ ਆ। ਵੱਜ ਗਈ ਕਿ
ਭੈਣ ਚੋ ਬਾਕੀ ਉਹ ਬਹੁਤ
ਨਾ? ਡਬੋਈ ਨਾ, ਕੰਡ ਲੜੂਗੀ। ਦੇਖ ਹੁਣ ਆ ਲੱਗ ਗਿਆ, ਇਹ ਤਾਂ ਲੱਗਣਗੇ ਜਗਸੀਰ।
ਉਥੋਂ ਉਹ ਚੁੰਨੀ ਫੜਾ ਮੈਨੂੰ।
ਓਏ ਚੁੰਨੀ ਤੋਂ ਫਿਰ ਐਵੇਂ ਕੀ ਵੱਢੂਗਾ ਤੂੰ?
ਤੇ ਫੜਾ ਤੋ
ਮੈਂ ਤਾਂ ਦਸਤਾਨੇ ਲਿਆਉਂਦਾ ਹੁੰਦਾ, ਵੱਢਣੇ ਵੁੱਢਣੇ ਹੁੰਦੇ ਆ ਤਾਂ। ਐਵੇਂ ਪੁਲੇ ਖੜੇ ਆ ਖਾਲੇ ਦੇ ਨੁੱਕਰ ਤੇ। ਮੈਂ ਤਾਂ ਪਹਿਲਾਂ ਨਹਾ ਲਈਏ ਯਾਰ, ਹੈਨਾ?
ਤੂੰ ਨਾ ਲਾ
ਨਹਾ ਨਹਾ ਨੂੰ ਕੇ ਬਾਅਦ ਚੋਂ ਮਿਲਦੇ ਆ ਜੀ, ਠੀਕ ਆ। ਬਸ ਦੂਜੀ ਵਾਰ ਫੜਾਉਣਾ ਜੀ, ਠੀਕ ਹੈ।
ਉਹ ਫੜਾ ਮੈਨੂੰ ਦੂਜੀ ਚੁੰਨੀ
ਦੇਖੋ ਜੀ, ਜਗਸੀਰ ਗਲਫਸ ਚੜਾਈ ਜਾਂਦਾ, ਗਲਫਸ ਮਾਰ ਮੂਰ ਨਾ ਦੀ ਅੱਖ 'ਚ। ਦੇਖੋ ਜੀ, ਸਿੱਧਾ ਪੁਲਾ ਹੀ ਲਿਆ, ਠੀਕ ਹੈ।
ਆ ਵੱਢੀ ਚੱਲ।
ਹਾਂਜੀ ਮੇਰੇ ਵੀਰੋ, ਹੁਣ ਆ ਗਏ ਸੀ ਅਸੀਂ। ਕਿੱਥੇ ਆ ਗਏ ਸੀ?
ਉਹ ਬਹੁਤ ਪਏ ਆ, ਵੱਡੇ ਵੱਡੇ ਹੀ ਪਏ ਆ ਉਹ ਦੇਖ।
ਉਹ ਭਾਵੇਂ ਫੋਨ ਡਿੱਗ ਗਿਆ ਸੀਗਾ ਜੀ। ਦੇ ਵੱਡੇ ਹੀ ਪਏ ਆ ਓਏ, ਵੱਢਣ ਦੀ ਲੋੜ ਹੀ ਨਹੀਂ। ਬਹੁਤ ਹੀ ਮੁਸ਼ਕਲ ਨਾਲ ਇੱਥੋਂ ਤਾਈਂ ਆਏ ਆ ਜੀ, ਖਾਲ ਦੀ ਵਿੱਚ ਦੀ ਵਾਰ ਆਏ ਆ ਜੀ। ਦੇਖ ਲਓ, ਖਾਲ ਦੇ ਵਿੱਚ ਦੀ ਤਾਂ ਨਹੀਂ ਆਏ, ਆ ਖਾਲ ਵਿੱਚ ਦੀ ਆਏ ਆ, ਠੀਕ ਹੈ।
ਆਵੇਂ ਉੱਥੇ
ਦੇਖੋ ਨਾ ਕਿੰਨਾ ਇੱਥੇ ਤਾਂ ਪੂਰਾ ਹੈਵੀ ਹੋਇਆ ਪਿਆ ਮਾਹੌਲ। ਚੱਲ ਵੱਢਾਂਗੇ ਆਪਾਂ ਯਾਰ, ਇੰਨੇ ਤਕੜੇ ਜਵਾਨ ਆ, ਵੱਡੇ ਪਏ ਯਾਰ, ਦੇਖ ਹਨਾ।
ਵੱਢੂਗਾ ਕਿਹੜਾ? ਹਾਂ ਹੋ ਜਾ ਸਟਾਰਟ ਇਹਨਾਂ ਚ।
ਠੀਕ, ਇਹਨਾਂ ਚੋਂ ਆ ਕਾਨੇ ਕਾਨੇ ਕੱਢ ਲਿਆ ਆਪਣੇ। ਤਾਂ ਬਸ ਜੀ, ਹੁਣ ਅਸੀਂ ਕੰਮ ਕੁਮ ਕਰਕੇ ਤੁਹਾਨੂੰ ਬਾਅਦ ਹੀ ਦਿਖਾਂਗੇ, ਠੀਕ ਆ। ਤਾਂ ਬਸ ਆ ਵੱਢ ਵੁੱਢ ਲਗੇ ਜੀ, ਠੀਕ ਹੈ। ਖੁੱਡਾ ਪਾਈਏ ਜਾ ਕੇ, ਛੱਤ ਲਾ ਦਈਏ ਉਹਦੀ, ਤਾਂ ਫਿਰ ਤੁਹਾਨੂੰ ਮਿਲਦੇ ਆ ਜੀ, ਠੀਕ ਹੈ।
ਮੋਟਰਸਾਈਕਲ ਨਾ ਲੈ ਜੇ ਭੈਣ ਚੋ ਕੋਈ।
ਮੋਟਰਸਾਈਕਲ ਚਾਬੀ ਮੇਰੇ ਕੋਲ ਹੀ ਆ, ਮੋਟਰਸਾਈਕਲ ਕੋਈ ਨਹੀਂ ਲੈ ਕੇ ਆਉਂਦਾ, ਠੀਕ ਹੈ। ਤਾਂ ਬਸ ਵੱਢ ਲਗੇ ਜੀ, ਠੀਕ ਹੈ।
ਚਲੋ ਇੱਥੇ। ਹਾਂਜੀ ਬਈ, ਬੜੀ ਮੁਸ਼ਕਲ ਨਾਲ ਕਾਨੇ ਲੱਭੇ ਆ ਤੇ ਇੱਧਰ ਗੁਰਪ੍ਰੀਤ ਲੱਗਿਆ ਹੋਇਆ ਇੱਕ ਵੱਢਣ, ਤੇ ਇੱਕ ਇੱਕ ਕਰਕੇ ਵੱਢਦੇ ਆ ਵਾ, ਪੋਲ ਜਿਹਾ ਬਣ ਜੂ ਇੱਥੋਂ। ਤੇ ਹੱਥ ਸਾਡੇ ਵੱਢੇ ਗਏ ਆ ਸਾਰੇ, ਆ ਛਿੱਲੇ ਗਏ ਆ ਕਾਨਿਆਂ ਦੇ ਚੱਕਰਾਂ 'ਚ, ਪਰ ਖੁੱਡੇ ਪਾਉਣੇ ਸਾਨੂੰ ਜ਼ਰੂਰੀ ਆ, ਸ਼ੌਂਕ ਪਹਿਲਾਂ ਸਾਡਾ, ਸਰੀਰ ਬਾਅਦ ਚੋਂ ਆ। ਠੀਕ ਹੈ ਜੀ। ਤੇ ਵਾ ਹੁਣ ਆ ਵੱਢ ਵੁੱਢ ਕੇ ਲੈ ਜਾਈਏ ਇਕੱਠੇ, ਮਤਲਬ ਇੱਥੋਂ ਹੋ ਜਾਣਗੇ ਨਾ ਦੋ ਦੋ ਮੁਰਲੂ।
ਹਾਂ, ਦਿਖਾ ਤਾਂ ਸੀ ਪੁਲੇ ਦੋ ਤਿੰਨ ਆ, ਦੇਖ ਉਧਰ ਇੱਕ ਤਾਂ ਵੱਡਾ ਹੀ ਪਿਆ।
ਪਿੱਛੇ ਪਿੱਛੇ ਹੋ ਕੇ ਵਿਖਾਉਣਾ ਜੀ। ਇੱਕ ਤਾਂ ਵੱਢੇ ਹੀ ਪਿਆ ਇੱਕ ਹਿਸਾਬ ਦਾ, ਇੱਕ ਤਾਂ ਆ ਰਿਹਾ ਜੀ, ਚੈੱਕ ਕਰੋ, ਇੱਕ ਆ ਰਿਹਾ। ਰਿਸਕੀ ਕੰਮ ਆ ਵੈਸੇ ਸੱਪ ਸੁੱਪ ਤੋਂ ਤਾਂ, ਪਰ ਵਾਹਿਗੁਰੂ ਆਸਰੇ ਆ, ਜਿੰਨੇ ਸਵਾਸ ਲਿਖੇ ਉਨੇ ਹੀ ਹੋਣੇ ਆ, ਜਿੱਥੇ ਹੋਣੀ ਜੋ ਹੋਣਾ ਉੱਥੇ ਹੀ ਹੋਣਾ ਜਾ ਕੇ, ਕੁਝ ਨਹੀਂ ਹੁੰਦਾ, ਬੇਪਰਵਾਹ ਰਿਹਾ ਕਰੋ। ਤੇ ਵੱਢ ਵੁੱਢ ਲਈਏ ਜੀ, ਠੀਕ ਆ।
ਦਿਖਾ, ਰਿਕਸ ਦਾ ਕੰਮ ਆ। ਇੱਧਰ ਦੇਖ, ਖੁੱਡ ਵੀ ਆ ਆਪਣੇ ਖੁੱਡ ਤਾਂ ਦਿਖਾ ਇੱਧਰ ਆ।
ਬਹੁਤ ਰਿਸਕ ਦਾ ਕੰਮ ਆ, ਨਹਿਰ ਆ। ਹਾਂ ਸੱਚ ਆ ਰਹੀ ਇੱਥੇ, ਉਹ ਰਹੀ ਦਿਖਦੀ ਹੈ ਤਾਂ। ਆ ਨਹਿਰ ਵੀ ਬਹੁਤ ਡੂੰਘੀ ਹੈ ਥੱਲੇ ਸੱਤ ਫੁੱਟ ਆ।
ਡੋਗੀ ਬਹੁਤਾ ਜੀ ਆਪ। ਇੱਥੇ ਪੈਰ ਵੀ ਦੇਖੋ ਜੀ, ਕਾਨਿਆਂ ਤੇ ਰੱਖ ਰੱਖਿਆ।
ਹਾਂ ਆ ਹੁਣ ਵੱਢ ਲਈ ਅਸੀਂ, ਮੁੜ ਕੇ ਫੋਨ ਦੀ ਸਟੋਰੇਜ ਭਰ ਜੂਗੀ। ਠੀਕ ਆ ਮੇਰੇ ਵੀਰੋ।
ਇੱਧਰ ਦੇਖੋ ਜੀ, ਵਲੋਗਰ ਜੀ ਚੱਲੇ। ਆਪਾਂ ਕੱਟ ਕੁੱਟ ਦਿਖਾ ਦਈਏ ਕਿੰਨੇ ਕਿੰਨੇ ਤੁਹਾਨੂੰ ਕੱਟ ਵੱਜ ਗਏ। ਇੱਕ ਆਹ ਕੱਟ ਵੱਜ ਗਿਆ, ਦੇਖ ਲਓ ਕਾਨੇ। ਇੱਧਰ ਦੇਖੋ ਜੀ, ਬਹੁਤ ਹੀ ਜ਼ਿਆਦਾ ਕੱਟ ਕੁੱਟ।
ਟਾਈਮ ਕੀ ਹੋ ਗਿਆ ਵੇਖੀ ਮਾੜਾ ਜਿਹਾ।
ਟਾਈਮ ਟਾਈਮ ਦੇਖ ਲੈਂਦੇ ਹਾਂ ਜੀ। ਸੋਚੋ ਵੀ ਨਹੀਂ ਖੁੱਲਦੀ ਹੈ।
ਲੱਕੜ ਓਏ,
ਉਹ ਦੇਖੋ ਜੀ, ਇੱਧਰ ਵਲੋਗਰ ਜੀ ਡਿੱਗ ਚੁੱਕਿਆ, ਖਾਲੇ 'ਚ ਡਿੱਗ ਚੁੱਕਿਆ ਜੀ।
ਮੈਨੂੰ ਹੁਣ ਐਂ ਦੱਸੂ ਕਦੇ ਦੁਕਾਨ
ਕਾਨਾ ਬਸ ਕਾਨੇ ਨੂੰ ਦੇਖ ਕੇ ਹੱਥ ਲਾਈ। ਦੇਖੋ ਜੀ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਗਿਆ ਜੀ, ਲਹੂ ਲਾ ਨਿਕਲ ਗਿਆ ਜੀ।
ਆਪਣੀ ਚੱਲ ਹੁਣ।
ਤੇ ਦਿਖਾ ਦਈਏ ਤੁਹਾਨੂੰ ਮਾੜਾ ਆ। ਤਾਂ ਬਸ ਹੁਣ ਵਲੌਗਰ ਜੀ ਹੋ ਚੁੱਕਿਆ ਜੀ, ਹੁਣ ਹੁਣੇ ਕਾਨੇ ਕਾਨੇ ਕਰ ਦੇਣਗੇ। ਠੀਕ ਹੈ, ਛੇਤੀ ਵੱਢ ਦੋ ਬਾਈ, ਫਿਰ ਮਿਲਦੇ ਆਂ ਤੁਹਾਨੂੰ ਹੁਣ ਘਰੇ ਜਾ ਕੇ, ਵਲੌਗ ਵਾਲਾ ਵੱਡਾ ਹੋ ਜਾਊਗਾ ਫਿਰ। ਦੇਖੋ ਜੀ, ਠੀਕ ਹੈ।
ਹਾਂਜੀ ਜੀ, ਇੱਧਰ ਦੇਖੋ ਕਿਆ ਬਾਤਾਂ ਨੇ ਵੀਰੇ, ਫੜਾ ਮੈਨੂੰ ਕੈਮਰਾ।
ਕੈਮਰਾ ਬਹੁਤ ਦੂਰ ਆ ਮੈਂ ਤੇਰੇ ਤੋਂ।
ਲੈ ਜੀ।
ਬਸ ਹੁਣ ਚੱਲੀ ਜਾ, ਚੱਲੀ ਜਾਂਦੀ ਵੀਡੀਓ। ਹਾਂਜੀ, ਦੇਖੋ ਜੀ, ਹੁਣ ਕਾਨੇ ਕੁਨੇ ਲਈ ਜਾਂਦੇ ਅਸੀਂ। ਦੇਖੋ ਬਸ ਛੇਤੀ ਚੱਲ ਓਏ, ਸੌ ਸਹੀ ਹੋ ਪਈ ਹੈ ਜੀ।
ਲੈ ਲੈ
ਹਾਏ। ਦੇਖੋ ਜੀ, ਹੈ ਟਾਈਮ ਬਹੁਤ ਮਾੜਾ ਹੋ ਗਿਆ, ਚਾਰ ਵਜੇ
ਟਾਈਮ ਕੀ ਹੋ ਗਿਆ ਜੀ ਬਈ? ਤੇ ਇੱਧਰ ਕਾਨੇ ਕੁਨੇ ਲੈ ਕੇ ਰੱਖਦੇ ਆਪਾਂ ਤੇ ਇੱਧਰ ਆਹ ਕਰੀ ਜਾਂਦੇ, ਖੁੱਡੇ ਦੀ ਛੱਤ ਪਾਈ ਜਾਂਦੇ। ਕੈਮਰਾ ਛੋਟਾ, ਪਤਾ ਨਹੀਂ ਲੱਗਦਾ ਯਾਰ, ਫੋਨ ਮਤਲਬ ਡਿਸਪਲੇ ਛੋਟੀ ਹੈ, ਪੂਰਾ ਹੀ ਉਹ ਖੁੱਡਾ ਹੁੰਦਾ ਕਿ ਨਹੀਂ। ਆ ਦੇਖੋ ਜੀ, ਹੁਣ ਛੱਤ ਛੁੱਤ ਪਾ ਦਈਏ ਕਿਰਾ ਕਾਨਿਆਂ ਦੀ ਉੱਤੇ ਤੇ ਫਿਰ ਇਹਦੇ ਉੱਤੇ ਹੋਰ ਪੱਲੜ ਪਾ ਕੇ ਤੇ ਮਿੱਟੀ ਪਾ ਦੇਵਾਂਗੇ। ਠੀਕ ਹੈ ਜੀ।
ਕੈਮਰੇ ਕੈਮਰੇ ਪਾਪਰਾ ਜੀ ਨੇ ਘੇਰ ਲਿਆ।
ਚੱਲ
ਹਾਂਜੀ ਬਈ, ਤੇ ਹੁਣ ਕੀ ਕਹਿੰਦੇ ਕਾਨੇ ਪਾ ਦਿੱਤੇ ਸੀ ਤੇ ਹੁਣ ਉੱਤੇ ਆ ਕਾਗਜ਼ ਪਾਉਣ ਲੱਗੇ ਆ ਡਬਲ ਸੇਫਟੀ, ਤੇ ਉੱਤੇ ਹੋਰ ਚੀਜ਼ਾਂ ਪਾ ਦਾਂਗੇ। ਇਧਰੋਂ ਫੜੋ ਬਾਈ ਜੀ ਆਣ ਕੇ, ਇੱਕ ਜਣਾ ਫੜੀ ਨਹੀਂ ਤਾਂ।
ਤੁਹਾਡਾ ਕਰਵੀਤਾ ਜਿਹਾ ਲੱਗਿਆ ਵਧੀਆ।
ਯਾਰ, ਰੁਕ ਜਾ ਯਾਰ। ਹਾਂਜੀ ਮਿੱਤਰੋ, ਹੁਣ ਖੁੱਡੇ ਖਾਡੇ ਪਾਤੇ ਸੀ, ਦੇਖ ਲਓ ਜੀ, ਇੱਧਰ ਪਾਤੇ ਆ ਜੀ ਖੁੱਡੇ। ਸਟਾਰਟ।
ਹਾਂਜੀ ਬਈ, ਤੇ ਖੁੱਡੇ ਪਾ ਕੇ ਆਪਾਂ ਕੰਪਲੀਟ ਕਰਤੇ, ਹਜੇ ਅਨਕੰਪਲੀਟ ਅਨਕੰਪਲੀਟ ਪਏ ਆ ਕਿਉਂਕਿ ਮਿੱਟੀ ਪਾਈ ਆ ਉੱਤੇ ਹਜੇ। ਅੱਜ ਇੰਨਾ ਹੀ ਹੋਇਆ ਤੇ ਕੱਲ ਨੂੰ ਬਨੇਰੇ ਬਨੂਰੇ ਬੰਨ ਦਾਂਗੇ। ਠੀਕ ਆ ਜੀ, ਤੇ ਮੁੜ ਕੇ ਦਸਾਂ ਪੰਦਰਾਂ ਦਿਨ, ਦਸਾਂ ਪੰਦਰਾਂ ਸੌਰੀ, ਪੰਜ ਸੱਤ ਦਿਨਾਂ ਦੇ ਵਿੱਚ ਵਿੱਚ Kabootar ਛੱਡ ਦਾਂਗੇ ਇਹਦੇ ਵਿੱਚ। ਬਾਕੀ ਬਹੁਤ ਬਹੁਤ thank you ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਪੋਰਟ ਕਰਾਈ ਆ, ਅਮਨੀਤ ਆਵੇ ਐਂਡ ਗੁਰਪ੍ਰੀਤ ਤੇ ਐਂਡ ਜਸ਼ਨ। ਠੀਕ ਆ ਜੀ, ਬਾਕੀ ਓਕੇ ਆ। ਹੁਣ ਅਸੀਂ ਚੱਲੇ ਸੀ ਕ੍ਰਿਕਟ ਖੇਡਣ ਪਿੰਡ। ਠੀਕ ਆ ਮੇਰੇ ਵੀਰੋ, ਤੇ ਬਾਕੀ ਟੀਮ ਮੈਂਬਰ ਆਪਣੇ ਉਹ ਆ ਕੇ ਵਿਖਾ ਦੇ ਜ਼ੂਮ ਮਾਰ ਕੇ। ਠੀਕ ਹੈ।
ਹਾਂਜੀ ਮਿੱਤਰੋ, ਘਰੇ ਘੁਰੇ ਆਪਾਂ ਆ ਗਏ ਸੀ। ਹੁਣ ਛੱਤ ਛੁੱਤ ਖੁੱਡੇ ਦੀ ਲਾਤੀ ਸੀ, ਬਸ ਕੰਪਲੀਟ ਕਰਤਾ ਸੀਗਾ ਕੰਮ। ਤਾਂ ਬਸ ਆਪਾਂ ਹੁਣ ਐਂਡ ਕਰਨ ਚੱਲੇ ਸੀ ਵੀਡੀਓ ਦਾ। ਮੈਂ ਕਿਹਾ ਹੁਣ ਵੀਡੀਓ ਐਡੀਟਿੰਗ ਕਰਦੇ ਆ, ਐਂਡ ਹੁਣ ਕਰ ਦਈਏ ਜੀ, ਬਾਅਦ ਚੋਂ ਰਾਤ ਨੂੰ ਹੁੰਦਾ ਨਹੀਂ ਚੱਜ ਤਰ੍ਹਾਂ। ਤਾਂ ਬਸ ਐਂਡ ਹੁਣ ਕਰਦੇ ਆ ਜੀ, ਮਿਲਦੇ ਆ ਹੋਰ ਕੋਈ ਵਲੌਗ 'ਚ। ਤਾਂ ਬਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਜੀ। ਠੀਕ ਆ, ਬਸ ਟਾਟਾ ਬਾਏ ਬਾਏ। ਤਾਂ ਮਿਲਾਂਗੇ ਅਗਲੇ ਵਲੌਗ 'ਚ। Tata bye bye.